ਹੁਣ ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ। ਛੇ ਰਾਗ, ਜਿਸ ਨੂੰ ਸੁਣ ਕੇ ਚਿੱਤ ਵਿੱਚ ਪ੍ਰਸੰਨਤਾ ਅਰ ਪ੍ਰੀਤ ਉਤਪੰਨ ਹੋਵੇ, ਉਸ ਦਾ ਨਾਉ ਰਾਗ ਹੈ। ਸੰਗੀਤ ਸ਼ਾਸਤਰ ਵਿੱਚ ਛੇ ਰਾਗ ਸ਼੍ਰੋਮਣੀ ਮੰਨੇ ਹਨ। ਸ੍ਰੀ ਰਾਗ ਭੈਰਵ, ਸ੍ਰੀ ਰਾਗ ਪਹਿਲਾ, ਭੈਰਵ ਦੂਜਾ, ਤੀਜਾ ਮੇਘ, ਚੌਥਾ ਦੀਪਕ, ਪੰਜਵਾਂ ਕੌਸ਼ਿਕ ਮਾਲਕੌਸ਼, ਛੇਵਾਂ ਹੰਡੋਲ। ਸ਼ੁੱਧ ਸੰਕੀਰਣ ਭੇਦਾਂ ਕਰਕੇ ਅਨੰਤ ਰਾਗ ਅਰ ਰਾਗਣੀਆਂ ਵਿਦਵਾਨਾਂ ਨੇ ਕਲਪੀਆਂ ਹਨ, ਜਿਨ੍ਹਾਂ ਦੇ ਛਿਆਂ ਰਾਗਾਂ ਨਾਲ ਸੰਬੰਧ ਥਾਪੇ ਹਨ, ਪਰ ਮੁੱਖ ਭੇਦ ਸਾਰੇ ਰਾਗਾਂ ਦੇ ਤਿੰਨ ਹੀ ਹਨ। ਉੱਭੜ, ਜਿਨ੍ਹਾਂ ਨੂੰ ਪੰਜ ਸਵਰ ਲੱਗਦੇ ਹਨ, ਜੈਸੇ ਕੌਸ਼ਿਕ ਅਰ ਹੰਡੋਲ। ਖੜਬ, ਜਿਨ੍ਹਾਂ ਨੂੰ ਛੇ ਸਵਰ ਲੱਗਦੇ ਹਨ, ਸ਼ਬਦ ਸਰਬ ਲੱਗਦੇ ਹਨ, ਜੈਸਾ ਕਿ ਮੇਘ ਅਰ ਦੀਪਕ। ਸੰਪੂਰਨ, ਜਿਨ੍ਹਾਂ ਨੂੰ ਸੱਤ ਸਵਰ ਲੱਗਦੇ ਹਨ, ਜੈਸਾ ਕਿ ਸ੍ਰੀ ਰਾਗ ਅਰ ਭੈਰਵ। ਰਾਗ ਵਿੱਚ ਗਾਈਆਂ ਹੋਈਆਂ ਬਾਣੀਆਂ ਚਿੱਤ ਉੱਤੇ ਭਾਰੀ ਅਸਰ ਕਰਦੀ ਹੈ ਅਰ ਉਸ ਉੱਤੇ ਦੀ ਬਿਰਤੀ ਨੂੰ ਆਪਣੀ ਤਰਫ ਖਿੱਚ ਲੈਂਦੀ ਹੈ। ਇਸ ਕਰਕੇ ਸੱਤਿਆ ਉਪਦੇਸ਼ ਮਈ ਬਾਣੀ ਰਾਗ ਵਿੱਚ ਅਲਾਪਣੀ ਗੁਰੂ ਸਾਹਿਬਾਨ ਨੇ ਵਿਧਾਨ ਕੀਤੀ ਹੈ, ਜੋ ਜਦ ਜਦ ਕੋਈ ਰਾਗੀ ਕਿਸੇ ਸਮੇਂ ਕੋਈ ਰਾਗ ਗਾਵਦਾ ਹੋਵੇ, ਉਸ ਦਾ ਗੁਣ ਸੁਣ ਕੇ ਕਈ ਲੋਕ ਮੋਹੇ ਜਾਂਦੇ ਹਨ। ਬਲਕਿ ਬੜੇ ਬੜੇ ਰੋਗੀ, ਜਿਨ੍ਹਾਂ ਨੂੰ ਕੋਈ ਦਵਾਈ ਨਾ ਪੋਹ ਸਕੇ, ਰਾਗ ਸੁਣ ਕੇ ਰਾਜ਼ੀ ਹੋ ਗਏ। ਰਾਗ ਨੂੰ ਹਰ ਇੱਕ ਆਦਮੀ ਸਮੇਂ ਸਿਰ ਗਾਉਂਦਾ ਹੈ ਅਤੇ ਗਾ ਕੇ, ਜੈਸਾ ਕਿ ਕੋਈ ਜਾਣਦਾ ਹੋਵੇ, ਚਿੱਤ ਨੂੰ ਪ੍ਰਸੰਨ ਕਰ ਲੈਂਦਾ ਹੈ। ਰਾਗ ਚਿੱਤ ਦੀ ਪ੍ਰਸੰਨਤਾ ਲਈ ਸਭ ਤੋਂ ਉੱਤਮ ਪ੍ਰਚਾਰ ਹੈ। ਇਸੀ ਕਰਕੇ ਸ੍ਰੀ ਨਿਰੰਕਾਰ ਜੀ ਦੇ ਚਰਨਾਂ ਨਾਲ ਮਨ ਨੂੰ ਟਿਕਾਉਣੇ ਲਈ ਗੁਰੂ ਜੀ ਨੇ ਬਾਣੀ ਰਾਗਾਂ ਦੁਆਰਾ ਉਚਾਰਨ ਕੀਤੀ ਹੈ। ਇੱਕ ਤਾਂ ਇਹ ਬਾਣੀ ਹੀ ਰੱਬੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਅਤੇ ਦੂਸਰੀ ਜਦ ਰਾਗ ਵਿੱਚ ਗਾਵੀਏ ਤਾਂ ਬਹੁਤ ਆਨੰਦ ਦਿੰਦੀ ਹੈ। ਸਵਰਾਂ ਦੁਆਰਾ ਰਾਗਾਂ ਦਾ ਆਲਾਪ ਕੀਤਾ ਜਾਂਦਾ ਹੈ।
ਕਈ ਰਾਗ ਮੁੱਖ ਹਨ ਤੇ ਕਈ ਗੌਣ ਹਨ, ਕਈ ਮੰਗਲ ਰੂਪ ਹਨ ਤੇ ਕਈ ਅਮੰਗਲ ਰੂਪ ਹਨ। ਪਰ ਗੁਰੂ ਜੀ ਨੇ ਉਸ ਰਾਗ ਨੂੰ ਮੁੱਖ ਤੇ ਮੰਗਲ ਰੂਪ ਸਮਝਿਆ ਹੈ, ਜਿਸ ਰਾਗ ਦੁਆਰਾ ਮਨ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਅਤੇ ਲਿਵ ਲੱਗੇ। ਜਿਹੜੇ ਪੁਰਸ਼ ਮਨ ਨੂੰ ਹੰਕਾਰੀ ਕਰਕੇ ਗਾਉਂਦੇ ਹਨ ਤੇ ਵਾਹਿਗੁਰੂ ਦੇ ਚਰਨਾਂ ਨਾਲ ਬਿਰਤੀ ਨਹੀਂ ਜੋੜਦੇ, ਉਹਨਾਂ ਦੀ ਯਥਾ ਗੁਰਵਾਕ। ਇਕ ਗਾਵਤ ਰਹੇ ਮਨ ਸਾਦ ਨ ਪਾਏ, ਹਉਮੈ ਵਿੱਚ ਗਾਵੇ ਬਿਰਥਾ ਜਾਏ। ਤੇ ਜਿਹੜੇ ਪਵਿੱਤਰ ਹਿਰਦੇ ਨਾਲ ਅਹੰਕਾਰ ਤੋਂ ਰਹਿਤ ਹੋ ਕੇ ਗਾਉਂਦੇ ਹਨ, ਉਹਨਾਂ ਦੀ ਬਾਬਤ ਅਗਲੀਆਂ ਤੁਕਾਂ ਵਿੱਚ ਇਉਂ ਦੱਸਿਆ ਹੈ। ਗਾਵਣ ਗਾਵੇ ਜਿਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਜਿਸ ਨੂੰ ਪਰਤੀਤ ਹੋਵੇ ਤਿਸ ਕਾ ਗਾਵਿਆ ਥਾਈ ਪਵੇ, ਸੋ ਪਾਵੇ ਦਰਗਾਹ ਮਾਨ। ਅਨੰਦ ਸੁਖ ਮੰਗਲ ਬਣੇ ਪੇਖਤ ਗੁਣ ਗਾਓ। ਰਹਾਉ। ਕਥਾ ਕੀਰਤਨ ਰਾਗ ਨਾਦ ਧੁਨ ਏ ਬਨਿਓ ਸੁਆਉ। ਗੁਣ ਗੋਬਿੰਦ ਗਾਵੋ ਸਭ ਹਰਿ ਜਨ, ਰਾਗ ਰਤਨ ਰਸਨਾ ਅਲਾਪ। ਸਭਨਾ ਰਾਗਾਂ ਵਿੱਚ ਸੋ ਭਲਾ ਭਾਈ ਜਿਤੂ ਵਸਿਆ ਮਨ ਆਏ। ਰਾਗ ਨਾਦ ਸਭ ਸੱਚ ਹੈ ਕੀਮਤ ਕਹੀ ਨ ਜਾਏ। ਸੋ ਰਾਗ ਦਾ ਗਾਵਣਾ ਤਾਂ ਹੀ ਸਫਲ ਹੈ ਜੇ ਚਿੱਤ ਦੀ ਬਿਰਤੀ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਕਿਉਂਕਿ ਰਾਗ ਦਾ ਅਰਥ ਪ੍ਰੀਤ ਹੈ। ਇਸ ਕਰਕੇ ਰਾਗ ਦੁਆਰਾ ਮਨ ਦੀ ਪ੍ਰੀਤੀ ਵਾਹਿਗੁਰੂ ਨਾਲ ਜੋੜਨੀ ਜ਼ਰੂਰੀ ਹੈ। ਸੋ ਇਸ ਕਰਕੇ ਗੁਰੂ ਜੀ ਨੇ ਬਾਣੀ ਬਹੁਤ ਸਾਰੀ ਰਾਗਾਂ ਦੁਆਰਾ ਉਚਾਰਨ ਕੀਤੀ ਹੈ। ਕਈ ਸੱਜਣ ਕਹਿੰਦੇ ਹੁੰਦੇ ਹਨ ਕਿ ਗੁਰੂ ਜੀ ਨੇ ਬਾਣੀ ਰਾਗਾਂ ਵਿੱਚ ਉਚਾਰਨ ਕੀਤੀ ਤੇ ਰਾਗਮਾਲਾ ਵੀ ਲਿਖੀ, ਪਰੰਤੂ ਰਾਗਮਾਲਾ ਵਾਲੇ ਸਾਰੇ ਰਾਗ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਉਂ ਦਰਜ ਨਹੀਂ ਕੀਤੇ। ਸੋ ਇਸ ਦੀ ਬਾਬਤ ਕਈ ਗੁਰੂ ਘਰ ਦੇ ਵਿਦਵਾਨਾਂ ਗੁਰਮੁਖਾਂ ਨੇ ਇਉਂ ਦੱਸਿਆ ਹੈ ਕਿ ਗੁਰੂ ਜੀ ਆਪ ਖੁਦ ਸੰਤ ਸੁਤੰਤਰ ਸਨ। ਜਿਤਨੇ ਰਾਗਾਂ ਦੀ ਆਪ ਨੂੰ ਇੱਛਾ ਹੋਈ, ਉਤਨੀਆਂ ਵਿੱਚ ਬਾਣੀ ਉਚਾਰਨ ਕੀਤੀ। ਇਹਨਾਂ ਵਿੱਚੋਂ ਜਿਨ੍ਹਾਂ ਰਾਗਾਂ ਦਾ ਨਾਮ ਪਹਿਲੇ ਰਾਗਾਂ ਵਿੱਚ ਆਇਆ ਹੈ ਤੇ ਉਹਨਾਂ ਵਿੱਚ ਬਾਣੀ ਨਹੀਂ ਉਚਾਰਨ ਕੀਤੀ, ਉਹਨਾਂ ਦਾ ਨਾਮ ਰਾਗਮਾਲਾ ਵਿੱਚ ਲਿਖ ਦਿੱਤਾ। ਜਿੱਥੋਂ ਕਿ ਰਾਗਾਂ ਦਾ ਤੇ ਉਹਨਾਂ ਦੇ ਪਰਿਵਾਰ ਦਾ ਸਭ ਪਤਾ ਲੱਗ ਸਕੇ, ਕਿਉਂਕਿ ਰਾਗਾਂ ਦਾ ਵੀ ਪਰਿਵਾਰ ਹੈ ਤੇ ਗੁਰੂ ਜੀ ਦੀ ਹਾਜ਼ਰੀ ਵਿੱਚ ਪਰਿਵਾਰ ਸਮੇਤ ਹਾਜ਼ਰ ਹੁੰਦੇ ਤੇ ਜਸ ਗਾਉਂਦੇ ਸਨ ਤੇ ਗਾਉਂਦੇ ਹਨ। ਜੈਸੇ ਗੁਰੂ ਜੀ ਦੱਸਦੇ ਹਨ, ਕੇਤੇ ਤੇਰੇ ਰਾਗ ਪਰੀ ਸੁਣ ਕਹੀਏ, ਕੇਤੇ ਤੇਰੇ ਗਾਵਣ ਹਾਰੇ। ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ। ਜਿਸ ਸ਼ਕਲ ਦੇ ਵਿੱਚ ਗੁਰੂ ਜੀ ਨੇ ਹਜ਼ੂਰ ਆ ਕੇ ਉਹਨਾਂ ਬੇਨਤੀ ਕੀਤੀ ਕਿ ਗੁਰੂ ਜੀ ਦਾ ਜਸ ਉਚਾਰਨ ਕੀਤਾ, ਉਹ ਹੀ ਉਹਨਾਂ ਦਾ ਸਵਰੂਪ ਹੈ। ਇਸੀ ਕਰਕੇ ਗੁਰੂ ਜੀ ਨੇ ਉਹਨਾਂ ਦੇ ਸਾਰੇ ਪਰਿਵਾਰ ਦਾ ਨਾਮ ਵੀ ਦਰਜ ਕਰ ਦਿੱਤਾ, ਜਿੱਥੋਂ ਕਿ ਰਾਗਾਂ ਦੀ ਉਤਪਤੀ ਦਾ ਪਤਾ ਲੱਗ ਜਾਵੇ। ਜੈਸੇ ਹਰ ਆਦਮੀ ਦੀ ਬੰਸਵਲੀ ਹੁੰਦੀ ਹੈ ਤੇ ਉਸ ਦੀ ਜਾਤ ਦੀ ਖੋਜ ਕਰਨ ਲਈ ਬੰਸਵਲੀ ਪੁੱਛਦੇ ਹਨ ਤੇ ਬੰਸਵਲੀ ਤੋਂ ਪਤਾ ਲੱਗ ਜਾਂਦਾ ਹੈ ਕਿ ਇਹ ਫਲਾਨੇ ਪੁਰਸ਼ ਦਾ ਪੁੱਤਰ ਪੋਤਰਾ ਹੈ। ਤੈਸੇ ਹੀ ਹਰ ਇੱਕ ਰਾਗ ਦੇ ਪਿਤਾ ਤੇ ਸੰਬੰਧੀਆਂ ਦਾ ਪਤਾ ਰਾਗਮਾਲਾ ਦੁਆਰਾ ਲੱਗ ਸਕਦਾ ਹੈ। ਇਸੀ ਕਰਕੇ ਗੁਰੂ ਜੀ ਨੇ ਆਪ ਰਾਗਮਾਲਾ ਲਿਖ ਦਿੱਤੀ, ਜਿੱਥੋਂ ਕਿ ਹਰ ਇੱਕ ਰਾਗ ਦਾ ਪਤਾ ਲੱਗ ਸਕੇ। ਜੇ ਰਾਗਮਾਲਾ ਨਾ ਲਿਖਦੇ ਤਾਂ ਕਈ ਲੋਕ ਇਹ ਕਹਿਣ ਲੱਗ ਜਾਂਦੇ ਕਿ ਗੁਰੂ ਜੀ ਨੇ ਆਪ ਰਾਗ ਨਹੀਂ ਜਾਣਦੇ ਸਨ, ਕੇਵਲ ਸੁਣੇ ਸੁਣਾਏ ਨਾਮ ਹੀ ਲਿਖ ਦਿੱਤੇ ਹਨ। ਇਹਨਾਂ ਸ਼ੰਕਿਆਂ ਨੂੰ ਦੂਰ ਕਰਨ ਲਈ ਰਾਗੀਆਂ ਦੇ ਸਰਮੌਰ ਗੁਰੂ ਜੀ ਨੇ ਰਾਗਮਾਲਾ ਲਿਖ ਦਿੱਤੀ। ਕਈ ਸੱਜਣ ਕਹਿੰਦੇ ਹਨ ਕਿ ਰਾਗਮਾਲਾ ਗੁਰੂ ਜੀ ਦੀ ਬਾਣੀ ਨਹੀਂ, ਕਿਉਂਕਿ ਇਸ ਉੱਪਰ ਮਹੱਲਾ ਨਹੀਂ ਹੈ ਤੇ ਦੂਸਰਾ ਪਹਿਲੇ ਮੁੰਦਾਵਣੀ ਸ਼ਬਦ ਆ ਚੁੱਕਾ ਹੈ, ਜਿਸ ਦਾ ਅਰਥ ਹੈ ਮਿਹਰ, ਕਿ ਗੁਰੂ ਜੀ ਨੇ ਮੋਹਰ ਲਗਾ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਥੇ ਸਮਾਪਤ ਹੋ ਚੁੱਕੀ ਹੈ। ਇਹਨਾਂ ਦੀ ਬਾਬਤ ਇਸ ਤਰ੍ਹਾਂ ਵਿਚਾਰ ਹੈ। ਸੋ ਇਹ ਥੋੜ੍ਹਾ ਜਿਹਾ ਹਾਲ ਗ੍ਰੰਥਕਾਰਾਂ ਦੇ ਲਿਖੇ ਮੂਜਬ ਮੈਂ ਦੱਸਿਆ ਹੈ। ਗੁਰੂ 404 ਪੰਨੇ ਤੇ ਫੁੱਟ ਨੋਟ ਦਾ ਬਾਕੀ। ਪਹਿਲਾ ਇਹ ਕਿ ਮਹੱਲਾ ਨਹੀਂ ਹੈ, ਇਸ ਪਰ ਵਿਚਾਰ ਕਈ ਬਾਣੀਆਂ ਹੋਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਨ, ਜਿਨ੍ਹਾਂ ਪਰ ਮਹੱਲਾ ਨਹੀਂ ਹੈ, ਜੈਸੇ ਕਿ ਜਪੁਜੀ ਸਾਹਿਬ, ਰਾਮਕਲੀ ਸੱਦ। ਇਹਨਾਂ ਵਿੱਚ ਨਾਮ ਤਾਂ ਠੀਕ ਆ ਜਾਂਦਾ ਹੈ, ਪਰ ਮਹੱਲਾ ਨਹੀਂ ਹੈ। ਪਰੰਤੂ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਦਾਸ ਨੇ ਦਰਸ਼ਨ ਕੀਤਾ ਹੈ, ਜਿਨ੍ਹਾਂ ਵਿੱਚ ਕਿ ਰਾਗਮਾਲਾ ਦਾ ਨਾਮ ਜਿੱਥੇ ਤਤਕਰੇ ਵਿੱਚ ਹੈ, ਉੱਥੇ ਰਾਗਮਾਲਾ ਸ਼ਬਦ ਦੇ ਅੱਗੇ ਪਾਂਜਾ ਅੰਕ ਦਿੱਤਾ ਹੋਇਆ ਹੈ, ਜਿਸ ਦਾ ਮਤਲਬ ਇਹ ਹੈ ਕਿ ਰਾਗਮਾਲਾ ਪੰਜਵੀਂ ਪਾਤਸ਼ਾਹੀ ਦੀ ਬਾਣੀ ਹੈ। ਜੈਸੇ ਕਿ ਦੇਵ ਗੰਧਾਰੀ ਰਾਗ ਤੇ ਸੋਰਠ ਰਾਗ ਵਿੱਚ ਕਈ ਜਗ੍ਹਾ ਮਹੱਲਾ ਪਦ ਲਿਖੇ ਤੋਂ ਬਿਨਾਂ ਪਾਂਜਾ ਅੰਕ ਦਿੱਤਾ ਹੋਇਆ ਹੈ, ਜਿਸ ਦਾ ਮਤਲਬ ਇਹ ਹੈ ਕਿ ਰਾਗਮਾਲਾ ਪੰਜਵੀਂ ਪਾਤਸ਼ਾਹੀ ਦੀ ਬਾਣੀ ਹੈ। ਜੈਸੇ ਕਿ ਦੇਵ ਗੰਧਾਰੀ ਰਾਗ ਤੇ ਸੋਰਠ ਰਾਗ ਵਿੱਚ ਕਈ ਜਗ੍ਹਾ ਮਹੱਲਾ ਪਦ ਲਿਖੇ ਤੋਂ ਬਿਨਾਂ ਪਾਂਜਾ ਅੰਕ ਦਿੱਤਾ ਹੈ, ਸੋ ਇਹ ਬਾਣੀ ਗੁਰੂ ਜੀ ਨੇ ਆਪ ਲਿਖਾਈ। ਦੂਸਰਾ, ਕਈ ਸੱਜਣ ਪ੍ਰਸ਼ਨ ਕਰਦੇ ਹੁੰਦੇ ਹਨ ਕਿ ਇਸ ਵਿੱਚ ਕੋਈ ਨਾਮ ਦੀ ਮਹੱਤਤਾ ਨਹੀਂ ਹੈ। ਇਸ ਪਰ ਵਿਚਾਰ, ਇਸ ਬਾਣੀ ਦਾ ਨਾਮ ਹੀ ਰਾਗਮਾਲਾ ਹੈ, ਅਰਥਾਤ ਰਾਗਾਂ ਦੀ ਮਾਲਾ ਪਰੋਤੀ ਹੋਈ। ਸੋ ਜੈਸੇ ਪਿੱਛੇ ਰਾਗਾਂ ਦੇ ਆਏ ਨਾਮ, ਜਿਨ੍ਹਾਂ ਵਿੱਚ ਕੋਈ ਨਾਮ ਦੀ ਮਹੱਤਤਾ ਨਹੀਂ ਹੈ, ਗੁਰਬਾਣੀ ਮੰਨੇ ਜਾਂਦੇ ਹਨ, ਤੈਸੇ ਹੀ ਇਹ ਬਾਣੀ ਗੁਰੂ ਅਰਜਨ ਦੇਵ ਜੀ ਦੀ ਆਪ ਲਿਖਾਈ ਹੋਣ ਕਰਕੇ ਜੈਸਾ ਕਿ ਸ੍ਰੀ ਕਰਤਾਰਪੁਰ ਵਾਲੀ ਬੀੜ ਤੋਂ ਆਦਿ ਅੰਤ ਤੱਕ ਇੱਕੋ ਲਿਖਤ ਜ਼ਾਹਰ ਹੁੰਦੀ ਹੈ, ਗੁਰਬਾਣੀ ਮੰਨੀ ਜਾਂਦੀ ਹੈ। ਤੇ ਸ੍ਰੀ ਦਸ਼ਮੇਸ਼ ਜੀ ਨੇ ਵੀ ਦਸ਼ਮੇਸ਼ ਵਾਲੀ ਬੀੜ ਪਰ ਆਪ ਲਿਖਵਾਈ ਹੈ। ਤੇ ਸ੍ਰੀ ਦਸ਼ਮੇ ਕਈ ਸੱਜਣ ਮੁੰਦਾਵਣੀ ਦਾ ਅਰਥ ਮੋਹਰ ਕਰਦੇ ਹਨ ਤੇ ਕਈ ਸੱਜਣ ਇੱਕ ਸੰਦ ਦਾ ਨਾਮ ਦੱਸਦੇ ਹਨ, ਪਰੰਤੂ ਜੋ ਮੁੰਦਾਵਣੀ ਮੋਹਰ ਮੰਨ ਲਈਏ ਤਾਂ ਸੋਰਠ ਰਾਗ ਦੀ ਵਾਰ ਫਿਰ ਮੁੰਦਾਵਣੀ ਦਾ ਨਾਮ ਆਇਆ ਹੈ। ਥਾਲੇ ਵਿੱਚ ਤਿੰਨ ਵਸਤੂ ਪਈਓ, ਹਰ ਭੋਜਨ ਅੰਮ੍ਰਿਤ ਸਾਰ, ਜਿਤ ਖਾਧੇ ਮਨ ਤ੍ਰਿਪਤੀਏ, ਪਾਈਏ ਮੋਖ ਦਵਾਰ। ਇਹ ਭੋਜਨ ਅਭੁੱਲ ਹੈ ਸੰਤੋ, ਲਵੇ ਗੁਰ ਵਿਚਾਰ। ਇਹ ਮੁੰਦਾਵਣੀ ਕਿਉ ਵਿਚਾਰੋ ਕੱਢੀਏ, ਸਦਾ ਰੱਖਿਓ ਉਰ ਧਾਰ। ਇਹ ਮੁੰਦਾਵਣੀ ਸਤਿਗੁਰ ਪਾਈ ਗੁਰ ਸਿੱਖਾਂ ਲਈ ਲੱਧੀ ਭਾਲ। ਤੇ ਇੱਥੇ ਵੀ ਮੁੰਦਾਵਣੀ ਬਾਣੀ ਦਾ ਪਾਠ ਸਭ ਨਾਨਕ ਬ੍ਰਹਮ ਪਸਾਰੋ। ਅਰਜਨ ਦੇਵ ਜੀ ਰਾਗੀਆਂ ਦੇ ਸਰਤਾਜ ਪੂਰਨ ਰਾਗੀ ਸਨ ਤੇ ਇਸੀ ਕਰਕੇ ਉਹਨਾਂ ਗੁਰਸਿੱਖਾਂ ਨੂੰ ਵਿੱਦਿਆ ਬਖਸ਼ੀ ਤਾਂ ਕਿ ਸਿੱਖ ਵੀ ਰਾਗ ਦੁਆਰਾ ਸਦਾ ਹੀ ਤੇ ਸੰਪੂਰਨ ਹੋ ਜਾਂਦਾ ਹੈ ਤੇ ਫਿਰ ਸ਼ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਸ਼ਬਦ ਵੱਖਰਾ ਹੈ, ਕਿਉਂਕਿ ਇਸ ਦੇ ਅਖੀਰ ਗਿਣਤੀ ਦਾ ਇੱਕ ਅੰਕ ਹੈ। ਜੇ ਮੁੰਦਾਵਣੀ ਬਾਣੀ ਦੇ ਨਾਲ ਹੁੰਦਾ ਤਾਂ ਅਖੀਰ ਦੇ ਦੋ ਅੰਕ ਹੁੰਦੇ, ਜੈਸੇ ਕਿ ਹੋਰਨਾਂ ਬਾਣੀਆਂ ਵਿੱਚ ਗਿਣਤੀ ਲਈ ਆਉਂਦੇ ਹਨ। ਇੱਥੇ ਅੰਕ ਇੱਕ ਹੈ, ਜਿਸ ਤੋਂ ਜ਼ਾਹਰ ਹੁੰਦਾ ਹੈ ਕਿ ਇਹ ਮੁੰਦਾਵਣੀ ਤੋਂ ਵੱਖਰੀ ਹੈ ਤੇ ਮੁੰਦਾਵਣੀ ਦਾ ਅਰਥ ਚਾਹੇ ਕਿਸ ਤਰ੍ਹਾਂ ਕਰ ਲਈਏ, ਪਰ ਬਾਣੀ ਅੱਗੇ ਜਾ ਕੇ ਹੀ ਸਮਾਪਤ ਹੁੰਦੀ ਹੈ। ਕਈ ਕਹਿੰਦੇ ਹਨ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਾਗ ਸ੍ਰੀ ਰਾਗ ਤੋਂ ਆਰੰਭ ਹੁੰਦੇ ਹਨ, ਤੈਸੇ ਹੀ ਇਸ ਜਗ੍ਹਾ ਵੀ ਚਾਹੀਦੇ ਸਨ, ਪਰ ਇੱਥੇ ਪਹਿਲੋਂ ਭੈਰੋਂ ਰਾਗ ਵਿੱਚ ਲਿਖਿਆ ਹੈ। ਤਿਸ ਪਰ ਵਿਚਾਰ ਕਈ ਗਾਵਣ ਵਾਲੇ ਆਪੋ ਆਪਣੇ ਮਤ ਅਨੁਸਾਰ ਪਹਿਲੋਂ ਸਵੇਰੇ ਸ੍ਰੀ ਰਾਗ ਗਾਵਦੇ ਹਨ ਤੇ ਕਈ ਭੈਰਵ ਗਾਵਦੇ ਹਨ। ਸੋ ਗੁਰੂ ਜੀ ਨੇ ਦੋਹਾਂ ਨੂੰ ਇੱਕ ਰਾਗਮਾਲਾ ਦੇ ਆਦਿ ਵਿੱਚ ਤੇ ਇੱਕ ਨੂੰ ਬਾਣੀ ਉਚਾਰਨ ਵਾਲੇ ਰਾਗਾਂ ਦੇ ਵਿੱਚ ਵਿਸ਼ੇਸ਼ਤਾ ਦਿੱਤੀ ਹੈ ਤੇ ਰਾਗਮਾਲਾ ਆਪ ਉਚਾਰਨ ਕਰਕੇ ਲਿਖਵਾਈ ਹੈ ਤੇ ਗੁਰੂ ਘਰ ਵਿੱਚ ਸੰਗੀਤ ਵਿੱਦਿਆ ਵੀ ਪੂਰੀ ਕਰ ਦਿੱਤੀ ਹੈ। ਬਾਕੀ ਰਾਗਮਾਲਾ ਦੇ ਪਦ ਅਥਵਾ ਸ਼ਬਦ ਸਾਰੇ ਹੀ ਗੁਰਬਾਣੀ ਨਾਲ ਮਿਲਦੇ ਹਨ ਤੇ ਸ਼ਬਦਾਂ ਦੀ ਰਚਨਾ ਦਾ ਨਿਯਮ ਵੀ ਇੱਕ ਹੈ, ਜੈਸਾ ਕਿ ਇੱਕ ਸੱਜਣ ਜੀ ਨੇ ਹੁਣੇ ਹੀ ਖੋਜ ਕਰਕੇ ਆਪਣੇ ਲੇਖ ਖਾਲਸਾ ਸਮਾਚਾਰ ਵਿੱਚ ਛਪਵਾਇਆ ਹੈ, ਜਿਸ ਦੀ ਕਿ ਹੂਬਹੂ ਨਕਲ ਹੇਠਾਂ ਦਿੱਤੀ ਜਾਂਦੀ ਹੈ।